ਹਾਏ ਹਾਏ, ਸੰਨੀ ਦਾ ਡੈਡੀ ਕਦੋਂ ਦਾ ਗਿਆ ਬਾਹਰ, ਆਏ ਨਹੀਂ ਅਜੇ ਤੱਕ। ਇੰਨੀ ਗਰਮੀ ਪੈਣ ਡਈ ਉੱਤੋਂ, ਇਹ ਨਹੀਂ ਪਤਾ ਲੱਗਦਾ ਵੀ ਟਾਈਮ ਨਾਲ ਆਪਣੇ ਘਰ ਨੂੰ ਚਲ ਜਾ ਮੈਂ। ਅੰਤਰ ਜੀ ਨੂੰ ਕੁਛ ਹੋ ਜਾਣ ਡਿਆ ਵਾ। ਗੋਡੇ ਗੋਡੇ ਧੁੱਪ ਵਾ ਬਾਹਰ, ਹੱਦ ਹੀ ਹੋਈ ਇਹਨਾਂ ਵਾਲੀ ਵੀ ਕਿਤੇ। ਆ ਗਏ ਜੇ?
ਮੈਂ ਬਾਹਰ ਵੇਖਣਾ, ਤੂੰ ਇੱਥੇ ਬੈਠੀ ਆ।
ਕੀ ਕਰਾਂ ਫਿਰ, ਜੀ ਨੂੰ ਕੁਛ ਹੁੰਦਾ ਵਾ ਅੰਤਰਾ, ਕਦੀ ਅੰਦਰ ਤੇ ਕਦੀ ਬਾਹਰ, ਸਾਰਾ ਦਿਨ ਦਾ ਲੰਘ ਜਾਂਦਾ ਵਾ।
ਜੀਨ ਕੋ ਹੁੰਦਾ ਤੇ ਪਾਣੀ ਪੀ ਲਿਆ ਕਰ, ਉਹ ਘੜੇ 'ਚ ਪਾ ਕੇ ਰੱਖਿਆ ਠੰਡਾ।
ਪਾਣੀ ਤੇ ਪੀ ਲਈਦਾ ਵਾ, ਪਰ ਫਿਰ ਵੀ ਗਰਮੀ ਜ਼ਿਆਦਾ ਪੈਣ ਦੀ ਘਬਰਾਹਟ ਹੀ ਹੋ ਜਾਂਦੀ ਆ। ਤੇ ਤੁਸੀਂ ਦੱਸੋ ਮੈਨੂੰ, ਕੰਮ ਹੋ ਗਿਆ ਜਿਹੜੇ ਕੰਮ ਗਏ ਸੀ?
ਉਹ ਕੰਮ ਕੁਮ ਕਾਹਦਾ ਹੋਣਾ ਈ ਆ? ਉਹ ਕਹਿੰਦਾ ਹੁਣ ਕੱਲ ਨੂੰ ਆਇਓ। ਉਹ ਮੈਂ ਉਹਨੂੰ ਦੱਸੀ ਗੱਲ, ਮੈਂ ਕਿਹਾ ਯਾਰ ਉੱਤੋਂ ਗੋਡੇ ਗੋਡੇ ਗਰਮੀ ਆ ਕਿ ਤੂੰ ਫੇਰੇ ਮਰਾਈ ਜਾਂਦਾ।
ਲੈ ਦੱਸ। ਤੁਸੀਂ ਉਹਨੂੰ ਕਹੋ ਵੀ ਇੱਕ ਟਾਈਮ ਦੱਸ ਮੈਨੂੰ, ਠੀਕ ਆ ਨਾ? ਮੇਰੇ ਕੋਲ ਰੋਜ਼-ਰੋਜ਼ ਨਹੀਂ ਆਇਆ ਜਾਂਦਾ। ਅੰਤਰੀ ਇੰਨੀ ਗਰਮੀ ਦੇ ਵਿੱਚ ਆਪ ਬਿਮਾਰ ਹੋ ਗਏ ਤੇ ਫੇਰ।
ਉਹ ਚੱਲ ਦੇਖ ਹੁਣ ਕੀ ਕਰਨਾ ਫਿਰ, ਅਗਲਾ ਅਫਸਰ ਬੰਦਾ ਕੀ ਬੰਦਾ ਨੂੰ ਕਵੇ ਵੀ ਸਾਨੂੰ ਆਮ ਕਰਾ।
ਚੱਲ ਕੋਈ ਗੱਲ ਨਹੀਂ, ਸਾਨੂੰ ਤੇ ਆਪਣੇ ਕੰਮ ਨਾਲ ਵੀ ਸਾਡਾ ਕੰਮ ਬਣ ਜੇ ਕਿਸੇ ਤਰ੍ਹਾਂ।
ਆਹੋ। ਉਹ ਤੇ ਗੱਲ ਆ, ਮੈਂ ਕਿ ਦਿਹਾੜੀ ਤੇ ਕੱਲ ਦੀ ਆ, ਤੇ ਕੋਈ ਨੀ ਕੱਲ ਜਾ ਕੇ ਫਿਰ ਕਹਿੰਦਾ ਵੀ ਸਵੇਰੇ ਆ ਜਾਓ ਟਾਈਮ ਨਾਲ ਕਹਿੰਦਾ।
ਹਾਂ, ਉਹਨਾਂ ਦਾ ਤਾਂ ਕੁਰਸੀ ਤੇ ਬੈਠਿਆਂ ਦਾ ਮੂੰਹ ਹੀ ਹਿੱਲਣਾ ਵਾ। ਤੰਗੀ ਤੇ ਸਾਡੇ ਵਰਗਿਆਂ ਨੂੰ ਜਰਾਨ ਆਉਂਦੀ।
ਉਹ ਚੱਲ ਹੁਣ ਕੀ ਕਰਨਾ ਫਿਰ, ਅਗਲੇ ਨੇ ਹਾਂ ਕੀਤੀ ਆ ਤੇ ਚਲ ਹੁਣ ਕੱਲ ਨੂੰ।
ਮੇਰੀ ਗੱਲ ਸੁਣੋ, ਮੈਂ ਲੱਸੀ ਬਣਾ ਕੇ ਲਿਆਵਾਂ ਠੰਡੀ?
ਹਾਂ। ਵੇਖ ਲਾ, ਬਣਾ ਲਾ।
ਹਾਂ, ਵਾਹਵਾ ਬਰਫ ਬੁਰਫ ਪਾ ਕੇ ਬਣਾਉਣੀ ਆ।
ਤੇ ਤੂੰ ਕਿਤੇ ਬਣਾ ਕੇ ਰੱਖਣੀ, ਮੇਰੀ ਸਲਾਹ ਲੈਣ ਦੀ ਕੀ ਲੋੜ ਹੈ?
ਸਲਾਹ ਨਹੀਂ ਲਈ ਤੁਹਾਡੀ ਮੈਂ ਮੈਂ ਕਿਹਾ ਕੀ ਪਤਾ ਤੁਸੀਂ ਮੈਨੂੰ।
ਹੈਂ? ਤੈਨੂੰ ਪਤਾ ਤਾਂ ਹੈਗਾ ਵੀ ਆਉਣਾ ਤੇ ਹੈਗਾ ਹੀ, ਵਾਧੀ ਘਰ ਦੀ ਫਰਿੱਜ ਰੱਖ ਲੈਂਦੀ, ਆਪ ਪੀ ਲੈਣੀ ਤੂੰ ਜੇ ਜੀ ਕਰਨਾ ਤੇਰਾ ਤੇ।
ਮੇਰੀ ਗੱਲ ਸੁਣੋ, ਮੈਂ ਤਾਂ ਸੋਚਿਆ ਵੀ ਕੀ ਪਤਾ ਵਾ ਲੱਸੀ ਪੀਣੀ ਆ ਕਿ ਨਹੀਂ ਪੀਣੀ, ਮੁੜ ਕੇ ਕਹਿ ਦੇਣਾ ਨਿੰਬੂ ਪਾਣੀ ਬਣਾ ਲਾ, ਤੇ ਤਾਂ ਕਰਕੇ ਡੀਕਣ ਡਈ ਤੁਹਾਨੂੰ ਮੈਂ ਵੀ ਆਉਂਦੇ ਆ ਤੇ ਫੇਰ।
ਉਹ ਤੇਰਾ ਭਲਾ ਹੋ ਜਾਏ। ਉਹ ਜਿਹੜੀ ਚੀਜ਼ ਘਰ ਬਣੀ ਹੈ ਤੇ ਉਹ ਖਾ ਪੀ ਲੈਣੀ ਚਾਹੀਦੀ ਹੈ।
ਤੁਹਾਡੇ ਮੂਡ ਦਾ ਕੁਛ ਪਤਾ ਵਾ? ਤੁਹਾਡਾ ਕੀ ਪਤਾ, ਚਾਹ ਹੀ ਮੰਗ ਲਓ ਇੰਨੀ ਗਰਮੀ ਦੇ ਵਿੱਚ।
ਉਹ ਚੱਲ ਕੋਈ ਨੀ, ਚਾਹ ਦੀ ਦਾ ਤੇ ਜਾਂ ਫਿਰ ਇਸ ਤਰ੍ਹਾਂ ਲੱਸੀ ਦਾ ਤੇ ਲੱਸੀ ਲੈ ਗਿਆ ਫਿਰ।
ਹਾਂ, ਚੱਲ ਮੈਂ ਲੱਸੀ ਬਣਾਉਂਦੀ ਆ ਫਿਰ ਵਧੀਆ ਜੀ।
ਆਹ
ਹੈਂ, ਮਿੱਠੀ ਬਣਾਵਾਂ ਕਿ ਲੂਣ ਵਾਲੀ?
ਹੈਂ?
ਮਿੱਠੀ।
ਉਹ ਯਾਰ ਜੋ ਮਰਜ਼ੀ ਕਰ ਲਾ।
ਚੱਲ ਮਿੱਠੀ ਬਣਾਉਣੀ ਆ, ਮੂੰਹ ਵੀ ਸੁੱਕਦਾ।
ਆਹੋ,
ਬਹਿ ਜਾ ਤੁਸੀਂ।
ਕੋਈ ਨੀ, ਬੈਠਾ ਹੀ ਆ ਮੈਂ। ਚੱਲ ਯਾਰ, ਠੰਡਾ ਘੁੱਟ ਪੀਵਾਂਗੇ ਤੇ ਫੇਰ ਹੀ ਗੱਲ ਬਣਨੀ ਆ।
ਚੱਲ ਭੂਆ, ਮੇਰੇ ਨਾਲ ਪੰਜਾ ਲਾ, ਮੇਰੇ ਚ ਬੜੀ ਜਾਨ, ਤੈਨੂੰ ਹਰਾ ਦੇਣਾ।
ਆਹੋ, ਬੜੀ ਤੇਰੇ ਚ ਜਾਨ ਵਾ ਨਾ, ਪਹਿਲਾਂ ਆਪਣੇ ਵੱਲ ਵੇਖ ਤੇ ਸਹੀ, ਹੈ ਕੀ ਆ ਤੂੰ? ਪੰਗੇ ਬੜੇ ਵੱਡੇ ਵੱਡੇ ਲੈਣਾ ਵਾ। ਦਿੰਦਾ ਨੀ ਵੈਸੇ ਤੂੰ ਹੈਗਾ, ਕਿਸੇ ਨਾ ਕਿਸੇ ਪਾਸੇ ਨਾ ਤੂੰ ਤੁਰਿਆ ਰਹਿਣਾ ਵਾ, ਹੁਣ ਆਹ ਕਰ ਲਈ ਤੇ ਭੂਆ ਹੁਣ ਆਹ ਕਰ ਲਈ। ਮੈਂ ਨਿਆਣੀ ਤੇਰੇ ਨਾਲ ਨਾਲ ਤੁਰੀ ਫਿਰਾਂ?
ਲੱਗਦਾ ਤੁਸੀਂ ਡਰ ਗਏ ਭੂਆ ਜੀ, ਮੈਂ ਚੱਲਾਂ ਬਾਹਰ ਖੇਡਣ।
ਹੂੰ, ਗੱਲਾਂ ਤੇ ਵੇਖ ਕਰਦਾ। ਚੱਲ ਦੱਸ ਕੀ ਖੇਡਣਾ ਵਾ? ਬਾਹਰ ਨੀ ਜਾਣਾ ਹੈਗਾ ਪੁੱਤ, ਗਰਮੀ ਬੜੀ ਆ।
ਚੱਲ ਲੂਣ ਮਿਰਚ ਮਸਾਲਾ ਖੇਡ ਲੈਂਦੇ।
ਚੱਲ ਕਰ। ਲੈ ਕੁੱਖ ਬੋਲਿਆ ਤੇ ਹੈ ਨੀ ਆ ਤੂੰ, ਪਹਿਲਾਂ ਹੀ ਸਿੱਧੀ ਚਪੇੜ ਮਾਰਦੀ ਦੀ ਆ। ਪਹਿਲਾਂ ਲੂਣ ਮਿਰਚ ਮਸਾਲਾ ਤੇ ਬੋਲ।
ਲੂਣ ਮਿਰਚ ਮਸਾਲਾ।
ਹੁਣ ਹੁਣ ਮੇਰੀ ਵਾਰੀ, ਚੱਲ। ਲੂਣ ਮਿਰਚ ਮਸਾਲਾ ਆਏ।
ਸ਼ੁਕਰ ਹੈ ਨਾ ਜਿੱਦਣ ਦੀ ਤੂੰ ਆਈ ਹੈ ਨਾ, ਉਦਣ ਦਾ ਘਰ ਬਹਿਣ ਲੱਗਾ ਹੈ। ਨਹੀਂ ਤੇ ਇਹਨਾਂ ਸਾਰੀ ਦਿਹਾੜੀ ਬਾਹਰ ਹੀ ਰਹਿੰਦਾ ਸੀ, ਇਹਨੇ ਘਰ ਤੇ ਟਿਕਦਾ ਨਹੀਂ ਸੀ ਆਣ ਕੇ। ਤੇਰੇ ਕੋਈ ਸੂਤਰ ਆਇਆ ਹੀ ਵੈਸੇ।
ਹੁਣ ਵੀ ਕਹਿੰਦੇ ਸੀ ਜੀ ਮੇਰੇ ਨਾਲ ਨਹੀਂ ਨਾ ਖੇਡਣਾ ਤੇ ਮੈਂ ਬਾਹਰ ਚੱਲਿਆ ਆਪਣੇ ਦੋਸਤਾਂ ਨਾਲ ਖੇਡਣ। ਅਸੀਂ ਮੇਰੇ ਨਾਲ ਪੰਜਾ ਲਾਓ, ਮੇਰੇ ਚ ਤੁਹਾਡੇ ਤੋਂ ਜ਼ਿਆਦਾ ਪਾਵਰ ਆ। ਮੈਂ ਤਾਂ ਮੈਂ ਤਾਂ ਆਪਣੇ ਆਪ ਵੱਲ ਵੇਖ ਤੇਰਾ
ਅੱਛਾ ਅੱਛਾ, ਤੇ ਦੋਨੋਂ ਹੀ ਸੇਮ ਹੋ, ਭੂਆ ਵਰਗਾ ਹੈ ਤੂੰ ਵੀ, ਬੜੀ ਤਾਕਤ ਹੈ ਤੇਰੇ 'ਚ। ਚੱਲ ਖੇਡੀ ਜਾਓ, ਕੀ ਖੇਡਣ ਦੇ ਹੋ?
ਲੂਣ ਮਿਰਚ ਮਸਾਲਾ ਖੇਡਾਂਦੇ ਹਾਂ। ਤੇ ਸਗੋਂ ਵੈਸੇ ਨਾ ਚੰਗਾ ਵਾ ਵੈਸੇ ਭਾਬੀ ਜੀ, ਬਾਹਰ ਵੀ ਜਾਣ ਦਿਆ ਕਰੋ ਘੜੀ ਪਾਲੇ ਨੂੰ।
ਚੱਲ ਨਹੀਂ ਨਵ, ਜਾਂਦਾ ਤੇ ਹੈ, ਫਿਰ ਇਹ ਘਰ ਆਉਂਦਾ ਨਾਂ ਨਹੀਂ ਉਹ ਲੈਂਦਾ, ਤੇ ਇੰਨੀ ਧੁੱਪ ਵਿੱਚ ਤੈਨੂੰ ਪਤਾ ਬਾਹਰ ਵੀ ਨਹੀਂ ਜਾਣਾ ਇੰਨਾ ਚੰਗਾ। ਨਹੀਂ ਤੇ ਮੋਬਾਈਲ ਤੇ ਜੇ ਬਾਹਰ ਨਾ ਨਾ ਜਾਏ, ਮੋਬਾਈਲ ਇਹਨੂੰ ਦੇ ਦਿਓ, ਜਿੰਨੀ ਦੇਰ ਮਰਜ਼ੀ ਲੈ ਕੇ ਬੈਠਾ ਰਹਿੰਦਾ ਵਾ।
ਚਲੋ ਇੰਨਾ ਫੋਨ ਵੀ ਨਹੀਂ ਵੇਖਣਾ ਚਾਹੀਦਾ, ਅੱਖਾਂ ਤੇ ਅਸਰ ਪੈਂਦਾ ਵਾ। ਵੇਖੋ ਸਹੀ ਇਹਦਾ ਮੂੰਹ ਕਿੱਦਾਂ ਦਾ ਹੋਇਆ ਵਾ।
ਤਾਂ ਹੀ ਫਿਰ ਮੈਂ ਕਹਿ ਦਿੰਦੀ ਚੱਲ ਕੀ ਕਰਨਾ ਫਿਰ ਮੈਂ?
ਚਲੋ ਕੋਈ ਨੀ, ਏਦਾਂ ਘੜੀ ਆਪ ਖੇਡ ਖੂਡ ਲਿਆ ਕਰੋ ਨਾ ਇਹਦੇ ਨਾਲ, ਫੇਰ ਹੀ ਨਿਆਣਾ ਘਰ ਰਹਿੰਦਾ ਵਾ।
ਇਹ ਮੇਰੇ ਨਾਲ ਹੀ ਪੰਗੇ ਲੈਂਦਾ ਵਾ, ਮੈਨੂੰ ਹੀ ਕਹੂਗਾ ਆਹ ਕਰੀਏ ਮੰਮਾ, ਉਹ ਕਰੀਏ। ਚਲੋ ਜਿੱਦਣ ਦੀ ਤੂੰ ਆਈ ਤੇਰੇ ਨਾਲ ਆਰੇ ਲੱਗਾ ਵਾ, ਚੰਗਾ ਹੈ ਸਗੋਂ। ਤੇ ਨਾ ਮੈਂ ਕੀ ਕਹਿਣ ਡਈ ਆ, ਮੈਂ ਆਖਣ ਡਈ ਆ ਘੁੰਮਣ ਨਾ ਚੱਲੀਏ ਕਿਤੇ ਅੱਜ?
ਹਾਂਜੀ, ਘੁੰਮਣ ਕਿੱਥੇ ਜਾਣਾ ਵਾ ਭਾਬੀ ਜੀ ਇੰਨੀ ਗਰਮੀ ਵਿੱਚ?
ਨਾ ਵਾ ਅਜੇ ਥੋੜੀ ਜਾਣਾ ਵਾ, ਸ਼ਾਮ ਨੂੰ ਮੈਂ ਕਹਿਣ ਡਈ ਆ ਜਾਵਾਂਗੇ, ਘੁੰਮ ਫਿਰ ਕੇ ਉਹਨੇ ਬਾਜ਼ਾਰੋਂ ਨਾਲੇ ਸਮਾਨ ਥੋੜਾ ਜਿਹਾ ਖਰੀਦਣਾ ਉਹ ਖਰੀਦ ਲਾਂਗੇ, ਤੇ ਨਾਲੇ ਰਾਤ ਦਾ ਡਿਨਰ ਵੀ ਕਰਕੇ ਆਵਾਂਗੇ ਉੱਥੇ ਹੀ ਆਪਾਂ।
ਹਾਏ ਮੰਮਾ, ਮੈਂ ਪੀਜ਼ਾ ਖਾਣਾ।
ਆਓ ਵੇਖ ਲਾ,
ਖਵਾ ਲਓ ਇਹਨੂੰ ਪੀਜ਼ਾ। ਰੋਟੀ ਤੇ ਤੈਨੂੰ ਲੰਘਦੀ ਨਹੀਂ ਆ, ਪੀਜ਼ਾ ਵੇਖ ਕਿੱਡੀ ਛੇਤੀ ਨਿਕਲਿਆ ਮੂੰਹੋਂ।
ਇਹ ਤੇ ਪਹਿਲੀਆਂ ਚ ਕਹਿਣ ਲੱਗ ਪੈਂਦਾ ਪੀਜ਼ਾ, ਤੇ ਭੂਆ ਨੂੰ ਮਨਾ ਚੱਲੀਏ, ਕਹਿ ਭੂਆ ਜੀ ਚੱਲੀਏ ਆਪਾਂ,
ਚਲੇ ਜਾਵਾਂਗੇ ਪਰ ਪੀਜ਼ਾ ਪੂਜ਼ਾ ਨਹੀਂ ਕੋਈ ਵੀ ਮਿਲਣਾ।
ਜੋ ਕਹਿਣਗੇ ਉਹੀ ਖਾਣਾ ਹੀ ਫਿਰ ਆਪਾਂ।
ਆਹੋ, ਫਰੂਟ ਲੈ ਕੇ ਆਵਾਂਗੇ ਤੇਰੇ ਵਾਸਤੇ, ਉਹੀ ਖਾਣਾ ਵਾ, ਠੀਕ ਆ ਨਾ?
ਕੀ ਖਾਣਾ ਪੁੱਛ ਲੈ ਇਹਨੂੰ। ਅੰਬ ਖਾਣੇ ਹੀ ਅੰਬ।
ਅੰਬ ਖਾਣੇ, ਚਲ ਉਹੀ ਲੈ ਆਵਾਂਗੇ, ਠੀਕ।
ਆਹੋ ਚੱਲ ਅੰਬ ਅੰਬ ਲੈ ਦਾਂਗੇ ਤੇ ਚੱਲ ਜਾਂਗੇ, ਹੁਣ ਸ਼ਾਮ ਨੂੰ ਜਾਵਾਂਗੇ ਫਿਰ ਆਪਾਂ ਹਨਾ।
ਕੋਈ ਕੋਈ ਨਹੀਂ, ਚੱਲ ਜਾਂਗੇ। ਹਾਂਜੀ, ਸ਼ਾਮ ਨੂੰ ਜਾਵਾਂਗੇ, ਹੁਣ ਤੇ ਕੋਈ ਫਾਇਦਾ ਨਹੀਂ ਹੈਗਾ।
ਆਹੋ ਨਹੀਂ ਹੁਣ ਤੇ ਧੁੱਪ ਬੜੀ ਲੱਗੀ ਹੈ, ਧੁੱਪੇ ਜਾਣ ਨੂੰ ਨੀ ਜੀ ਕਰਦਾ ਬਾਹਰ।
ਸ਼ਰਨ।
ਹਾਂਜੀ ਮੰਮੀ।
ਪੁੱਤ ਮੇਰੀ ਗੱਲ ਸੁਣ, ਮੈਂ ਨਾ ਲੱਸੀ ਬਣਾਉਣ ਲੱਗੀ ਆ ਤੇ ਤੂੰ ਪੀਣੀ ਆ?
ਬਣਾ ਲਓ ਮੰਮੀ, ਪੀ ਲੈਣੀ ਆ।
ਤੇ ਸੰਨੀ ਕਿੱਥੇ ਆ?
ਉਹ ਵੀ ਬਾਹਰ ਹੋਣੇ ਆ।
ਅੱਛਾ, ਜਾ ਉਹਨੂੰ ਪੁੱਛ ਕੇ ਆ ਪਹਿਲਾਂ ਵੀ ਲੱਸੀ ਪੀਣੀ ਆ, ਫਿਰ ਮੈਂ ਇੱਕੋ ਵਾਰੀ ਵੱਡਾ ਜਿਹਾ ਜੱਗ ਬਣਾ ਲਾਂ।
ਤੇ ਤੁਸੀਂ ਬਣਾ ਲਓ, ਹਾਂ, ਪੀ ਤੇ ਲੈਣੀ ਆ ਉਹਨਾਂ ਨੇ, ਗਰਮੀ ਕਿੰਨੀ ਪੈਣ ਡਈ ਆ।
ਵਾਕਈ ਮੈਂ ਤਾਂ ਤੇਰੇ ਪਿਓ ਨੂੰ ਉਡੀਕਣ ਡਈ ਸੀ, ਸਾਰੀ ਦੁਪਹਿਰ ਲਾਏ ਅੱਜ ਫੇਰ ਤੇ ਕੰਮ ਫੇਰ ਕੋਈ ਨਹੀਂ ਬਣਿਆ। ਤੇ ਹੁਣ ਮੈਂ ਉਹਨਾਂ ਨੂੰ ਕਹਿਣ ਡਈ ਸੀ ਵੀ ਤੁਸੀਂ ਬੈਠੋ ਤੇ ਮੈਂ ਲੱਸੀ ਬਣਾਵਾਂ। ਇਹ ਤੋਂ ਪਹਿਲਾਂ ਕਿਉਂ ਨਹੀਂ ਬਣਾਈ? ਮੈਂ ਕਿਹਾ ਦੱਸ, ਜੇ ਮੈਂ ਬਣਾ ਲੈਂਦੀ ਫਿਰ ਕਹਿਣਾ ਸੀਗਾ ਤੂੰ ਚਾਹ ਬਣਾ, ਮੈਂ ਚਾਹ ਪੀਣੀ ਆ। ਤੇ ਹੁਣ ਕਹਿ ਸਹੀ ਗੱਲ ਵਾ, ਇਹਨਾਂ ਦੀ ਜਾਨ ਹੀ ਦੇ ਤੂੰ।
ਇੱਕ ਤਾਂ ਇਹਨਾਂ ਦਾ ਪਤਾ ਨਹੀਂ ਲੱਗਦਾ।
ਤੇ ਮੈਂ
ਇਹਨਾਂ ਨੂੰ ਜੋ ਬਣਾ ਕੇ ਦੇ, ਇਹਨਾਂ ਕਹਿੰਦੇ ਨਹੀਂ ਆਹ ਨਹੀਂ ਪੀਣਾ, ਉਹ ਪੀਣਾ।
ਉਲਟਾ ਹੀ ਚੱਲਣਾ ਹੁੰਦਾ ਵਾ। ਤੇ ਮੈਂ ਏਦਾਂ ਕਰਦੀ ਫਿਰ ਵੱਡਾ ਜਿਹਾ ਜੱਗ ਮੈਂ ਵਾਹ ਬਰਫ ਬੁਰਫ ਪਾ ਕੇ ਬਣਾ ਲੈਂਦੀ ਆ।
ਬਣਾ ਲਓ ਤੁਸੀਂ, ਮੈਂ ਜਰਾ ਸਾਫ਼ ਕਰ ਲਾਂ।
ਤੇ ਉਹ ਹੀ ਪੀਨੇ ਸਾਰੇ ਜਾਣੇ ਹੁਣ ਹਨਾ।
ਹਾਂ।
ਇੱਕ ਤਾਂ ਤੇਰੀ ਗਰਮੀ ਨੇ ਮੱਤ ਮਾਰ ਛੱਡੀ ਆ ਤੇ ਕੁਛ ਨੀ ਸਮਝ ਆਉਂਦੀ।
ਲੈ ਪੁੱਤ, ਤੂੰ ਵੀ ਪੀ ਲੈ ਲੱਸੀ।
ਲੈ ਮੰਮੀ।
ਮੇਰੀ ਗੱਲ ਸੁਣ, ਪਾਣੀ ਡਾਇਆ ਡੰਗਰਾਂ ਨੂੰ?
ਪਾਣੀ ਡਾਇਆ ਵਾ।
ਅੱਛਾ, ਤੇ ਪੱਠੇ ਪੁੱਠੇ ਪਾਤੇ ਹੀ ਉਹ?
ਆਹੋ। ਪੱਠੇ ਪਾਤੇ ਆ, ਬਾਕੀ ਹੁਣ ਵੱਢਣੇ ਆ, ਮੈਂ ਸ਼ਾਮਾਂ ਨੂੰ ਵੱਢਣੇ ਆ ਠੰਡੇ ਠੰਡੇ।
ਅੱਛਾ ਅੱਛਾ, ਮੇਰੀ ਗੱਲ ਸੁਣ, ਗਰਮੀ ਬੜੀ ਪੈਣ ਡਈ ਆ, ਸਵੇਰੇ ਉੱਠ ਕੇ ਪੱਠੇ ਵੱਢਿਆ ਕਰ ਪਹਿਲਾਂ, ਠੀਕ ਆ?
ਆਹੋ।
ਬਾਕੀ ਕੰਮ ਬਾਅਦ ਚ ਕਰਿਆ ਕਰ।
ਉਹ ਚੱਲ ਕੋਈ ਨਹੀਂ, ਤੇ ਆ ਵੇਖ ਲਾ, ਆ ਕੂਲਰ ਲੈਣ ਤਾਂ ਹੀ ਉਹ ਨਵਾਂ, ਤੇ ਵੇਖ ਲਾ ਕਿੰਨਾ ਫਾਇਦਾ ਹੋ ਗਿਆ ਇਹਦਾ।
ਤੂੰ ਤਾਂ ਨਹੀਂ ਲਿਆਂਦਾ, ਮੇਰੀ ਨੌਂ ਨੇ ਲਿਆਂਦਾ ਵਾ।
ਹੈਂ? ਉਹ ਚੱਲ ਜਿੰਨੇ ਵੀ ਲੈਂਦਾ ਵਾ, ਮੈਂ ਇੱਕ ਗੱਲ ਸੋਚਣ ਦਾ ਵਾ ਵੀ ਪੈਸੇ ਬੈਂਕਾਂ 'ਚ ਜਮ੍ਹਾਂ ਕਰਾ ਕਰਾ ਰੱਖੇ ਜਾ ਰਹੇ, ਕੀ ਫਾਇਦਾ ਹਨਾ?
ਆਹੋ, ਜਿੰਨਾ ਚਿਰ ਬੰਦੇ ਨੇ ਸੁੱਖ ਨਾ ਲਿਆ ਹੈ, ਚੀਜ਼ਾਂ ਤਾਂ ਹੁੰਦੀਆਂ ਸੁੱਖ ਲੈਣ ਵਾਸਤੇ, ਠੀਕ ਆ ਨਾ? ਤੇ ਮੇਰੀ ਗੱਲ ਸੁਣ, ਅਸੀਂ ਕਰਮਾਂ ਵਾਲੇ ਆ, ਸਾਨੂੰ ਨੌਂ ਚੰਗੀ ਮਿਲ ਗਈ ਆ, ਠੀਕ ਆ ਨਾ?
ਸਹੀ ਗੱਲ ਆ। ਆਹੋ।
ਵੇਖ ਲਾ ਘਰ ਦਾ ਕਿੰਨਾ ਸੋਚਦੀ ਆ, ਆਈ ਤਨਖਾਹ ਤੇ ਕੋਈ ਨਾ ਕੋਈ ਚੀਜ਼ ਬਣਾ ਲੈਂਦੀ ਆ, ਤੇ ਚੱਲ ਸਾਡੇ ਘਰ ਦਾ ਹੀ ਬਣ ਡਿਆ ਸਾਰਾ ਕੁਝ।
ਤੇ ਵਧੀਆ ਮੰਮੀ, ਆਹੋ ਸਮਾਨ ਜਿਹੜਾ ਬਣ ਡਿਆ ਵਾ ਲਿਆ ਕਿੱਥੇ ਜਾਂਦਾ, ਨਾਲੇ ਮਹਿੰਗਾਈ ਬੜੀ, ਜਿਹੜੀ ਚੀਜ਼ ਲਈ ਗਈ ਉਹੀ ਲਈ ਗਈ।
ਪੁੱਤ ਅਸੀਂ ਗਰੀਬਾਂ ਨੇ ਕਿੱਥੋਂ ਲੈ ਲੈਣਾ ਸੀਗਾ ਹੈ? ਚੱਲ ਸਕੂਲ ਜਾਂਦੀ ਆ ਤੇ ਕਮਾਉਂਦੀ ਆ ਪੈਸੇ ਹੈ, ਤੇ ਲਈ ਆਉਂਦੀ ਚੀਜ਼ਾਂ ਆਪਣੀ ਮਰਜ਼ੀ ਦੇ ਨਾਲ, ਤੇ ਦਾ ਫਸਲ ਦੇ ਸਿਰੋਂ ਤਾਂ ਮਹਾ ਹੋਰ ਹੀ ਨਹੀਂ ਖਰਚੇ ਪੂਰੇ ਹੁੰਦੇ, ਠੀਕ ਆ ਨਾ?
ਚੱਲ ਕੋਈ ਗੱਲ ਨਹੀਂ। ਉਹ ਨਹੀਂ, ਬੜਾ ਵਧੀਆ ਚੱਲ ਜਿੰਨਾ ਕੁ ਚੱਲਣ ਡਿਆ ਨਾ ਸਰਕਲ ਹੁਣ ਬੜਾ ਵਧੀਆ ਚੱਲਣ ਡਿਆ ਵਾ।
ਨਹੀਂ ਬੜਾ ਵਧੀਆ ਵਾ ਪੁੱਤ, ਅਸੀਂ ਤੇ ਸ਼ੁਕਰ ਕਰਨੇ ਮਹਾਰਾਜ ਦਾ ਵੀ ਬੜਾ ਹੀ ਵਧੀਆ ਕੰਮ ਚੱਲਣ ਡਿਆ ਹੁਣ ਤੇ।
ਆਹੋ। ਆਹੋ, ਤੇ ਉਹਦੀ ਉਹਦੀ ਕੱਲੀ ਦੀ ਤਨਖਾਹ ਨੇ ਕਿੰਨੇ ਖਰਚੇ ਚੁੱਕ ਲਏ ਆ।
ਬੜੇ ਪੁੱਤ ਤਰੀਕੇ ਨਾਲ ਚੱਲੋ ਨਾ ਤੇ ਬੰਦੇ ਦਾ ਕਿਤੇ ਦਾ ਕਿਤੇ ਬੰਦਾ ਪਹੁੰਚ ਜਾਂਦਾ, ਠੀਕ ਆ ਨਾ?
ਆਹੋ।
ਇਹ ਕਦੋਂ ਆ ਗਿਆ? ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਭਾਜੀ? ਹਾਂਜੀ ਹਾਂਜੀ, ਘਰ ਹੀ ਆ। ਨਹੀਂ ਏਦਾਂ ਕਰਿਓ, ਹੁਣ ਮੈਂ ਕਿਤੇ ਜ਼ਰੂਰੀ ਕੰਮ ਚੱਲਿਆ, ਅੱਜ ਨਾ ਆਇਓ ਤੁਸੀਂ, ਕੱਲ ਨੂੰ ਆਇਓ। ਹਾਂਜੀ, ਕੱਲ ਜਿਹੜੇ ਵੇਲੇ ਮਰਜ਼ੀ ਆ ਜਾਇਓ। ਠੀਕ ਆ ਭਾਜੀ, ਠੀਕ ਆ।
ਪੁੱਤ ਹੋ ਗਏ ਤਿਆਰ?
ਹਾਂਜੀ ਮੰਮੀ।
ਚੱਲ ਮੈਂ ਵੀ ਤਿਆਰ ਹਾਂ ਤੇ ਚੱਲੋ ਫਿਰ ਚੱਲੀਏ।
ਹਾਂ, ਡੈਡੀ ਫੋਨ ਤੇ ਡਏ ਨੇ ਕਿਸੇ ਨਾਲ, ਤੇ ਉਹਨਾਂ ਨੂੰ ਕਹੋ ਵੀ ਆ ਜਾਓ ਤੇ ਮੈਂ ਓਨਾ ਚਿਰ ਗੱਡੀ ਕੱਢਾਂ।
ਚੱਲ ਮੈਂ ਕਹਿੰਨੀ, ਉੱਠੋ ਚੱਲੀਏ ਫਿਰ।
ਚਲੋ ਮੈਂ ਤਿਆਰ ਹੀ ਆ।
ਤੇ ਕਿਹਦਾ ਫੋਨ ਆਉਣ ਡਿਆ ਏ?
ਓਏ ਉਹ ਪੈਲੀ ਵੇਖਣ ਵਾਲਿਆਂ ਦਾ, ਕਹਿੰਦੇ ਪੈਲੀ ਵੇਖਣ ਆਉਣ ਲੱਗੇ ਆ।
ਹਾਂ,
ਤੇ ਮੈਂ ਕਿਹਾ ਮੈਂ ਤਾਂ ਹੁਣ ਕਿਤੇ ਚੱਲਿਆ ਵਾਂ ਜ਼ਰੂਰੀ ਕੰਮ ਤੇ ਕੱਲ ਨੂੰ ਆ ਜਾਇਓ।
ਚੰਗਾ ਕੀਤਾ ਜਵਾਬ ਦੇ ਦਿੱਤਾ। ਮੈਂ ਕਿਹਾ ਅਗਲਿਆਂ ਨੇ ਆਖਣਾ ਸੀ ਨਾ ਆਪਦੇ ਪੇਕਿਆਂ ਨੇ ਵੀ ਹੁਣ ਪਿਓ ਨਾਲ ਨਹੀਂ ਆਇਆ ਹੈਗਾ।
ਮੈਂ ਤਾਂ ਹੀ ਤੇ ਕਿਹਾ ਉਹਨਾਂ ਨੂੰ। ਚਲੋ ਫਿਰ।
ਤੇ ਗੱਲ ਸੁਣੋ, ਮੁੰਡੇ ਲਾਗੇ ਤੇ ਮੈਂ ਗੱਲ ਨਹੀਂ ਕਰਦੀ, ਓਦਾਂ ਮੈਨੂੰ ਫਿਕਰ ਲੱਗਾ ਵਾ ਵੀ ਇਹ ਨਾ ਹੋਏ ਅਸੀਂ ਜਾਈਏ ਤੇ ਅਗਲੇ ਸਾਡੇ ਨਾਲ ਹੀ ਨਾ ਘੱਲਣ।
ਚੱਲ ਸਾਡਾ ਤਾਂ ਹੁਣ ਜਿਹੜਾ ਫਰਜ਼ ਵਾ ਉਹ ਨਿਭਾਉਂਦੇ ਆ, ਅੱਗੋਂ ਉਹਨਾਂ ਦੀ ਮਰਜ਼ੀ ਘੱਲਣ ਨਾ ਘੱਲਣ, ਠੀਕ ਆ ਕਿ ਨਹੀਂ? ਜੇ ਅਸੀਂ ਜੇ ਗਏ ਹੀ ਨਾ ਤੇ ਅਸੀਂ ਘਰ ਹੀ ਕਹੀ ਗਏ ਤੇ ਫਿਰ ਮੁੜ ਕੇ ਸਾਨੂੰ ਹਿਰਖ ਰਹਿਣਾ ਵੀ ਅਸੀਂ ਜਾਂਦੇ ਤੇ ਫਿਰ ਘੱਲ ਹੀ ਦਿੰਦੇ। ਚਲੋ ਚੱਲੀਏ।
ਅੱਛਾ ਪਰਮਾਤਮਾ ਹੁਣ ਚੱਲੇ ਤਾਂ ਹੈ ਵਾ, ਸਾਡੀ ਇੱਜ਼ਤ ਪੱਤ ਰੱਖੀ ਹੁਣ।
ਆ ਵੇਖ ਲਾ, ਆ ਵੀ ਮੁੱਕਾ ਹੀ ਓ। ਕੀ ਕਰਾਂ ਮੈਂ ਦੱਸ ਇਹਨਾਂ ਦਾ, ਸਮਝ ਨਹੀਂ ਆਉਂਦੀ, ਸਮਾਨ ਸਾਰਾ ਹੀ ਮੁੱਕਾ ਵਾ ਸੌਦਾ।
ਕੀ ਕਰੀ ਜਾਂਦੀ ਹੁਣ?
ਕਰਨਾ ਕੀ ਆ, ਮੈਂ ਤੁਹਾਨੂੰ ਕੱਲ ਪਰਸੋਂ ਦੀ ਕਹਿਣ ਡਈ ਵੀ ਸੌਦਾ ਲਿਆ ਦੋ, ਉਹ ਵੇਖ ਲੋ ਡੱਬੇ ਖਾਲੀ ਆ ਹੁਣ।
ਤੇ ਕਹਿਣ ਤੇ ਨਹੀਂ, ਤੇ ਮੈਂ ਤੈਨੂੰ ਆਖਿਆ ਲਿਸਟ ਬਣਾ ਦੇ ਤੇ ਮੈਂ ਲੈ ਆਵਾਂ।
ਜਾਂ ਲਿਸਟ ਕੀ ਬਣਾਉਣੀ ਆ, ਜਿਹੜਾ ਤੁਸੀਂ ਹਰ ਵਾਰੀ ਸੌਦਾ ਲਿਆਉਂਦੇ ਹੋ ਉਹੀ ਤੇ ਚਾਹੀਦਾ ਵਾ, ਲਿਸਟ ਵਾਲੀ ਕਿਹੜੀ ਗੱਲ ਹੋਈ।
ਉਹ ਮੈਨੂੰ ਚੇਤਾ ਭੁੱਲ ਜਾਂਦਾ ਉੱਥੇ ਜਾ ਕੇ ਮੁੜ ਕੇ।
ਚੱਲ ਕੋਈ ਨੀ, ਮੈਂ ਲਿਖ ਦਿੰਨੀ ਆ ਤੇ ਤੁਸੀਂ ਅੱਜ ਹੀ ਲੈ ਆਓ ਜਾ ਕੇ।
ਚੱਲ ਲਿਖ ਕੇ ਦੇ ਮੈਨੂੰ।
ਪਤਾ ਉਹ ਫਿਰ ਜਦੋਂ ਚੀਜ਼ ਕੋਈ ਪਾਉਣੀ ਹੁੰਦੀ ਆ ਨਾ, ਲੱਭਦੀ ਨੀ ਆ। ਵੇਖੋ ਲੂਣ ਵੀ ਖਤਮ ਹੋਇਆ ਹੋਣਾ, ਪੱਤੀ ਵੀ ਖਤਮ ਹੋਈ ਆ।
ਚੱਲ ਮੈਨੂੰ ਲਿਖ ਦੇ, ਹੁਣ ਮੈਂ ਵਿਹਲਾ ਹੀ ਆ, ਮੈਂ ਲਿਆ ਦਿੰਦਾ ਜਾ ਕੇ।
ਚਲੋ ਫਿਰ ਮੈਂ ਲਿਖ ਦਿੰਨੀ ਆ ਤੁਹਾਨੂੰ। ਤੇ ਮੈਂ ਕੀ ਕਹਿਣ ਡਈ ਆ, ਮੈਂ ਕਿਹਾ ਚੱਲ ਸ਼ਾਮ ਨੂੰ ਬਾਜ਼ਾਰ ਚੱਲਾਂਗੇ, ਨਵ ਨੂੰ ਨਾਲ ਲੈ ਜਾਂਗੇ, ਮਨ ਥੋੜਾ ਹੋਰ ਤਰ੍ਹਾਂ ਹੋ ਜਾਂਦਾ ਵਾ।
ਕੋਈ ਨਹੀਂ, ਚੱਲ ਜਾਂਗੇ, ਚੱਲ ਲੈ ਜਾਂਗੇ, ਕੋਈ ਨਹੀਂ, ਚੱਲ ਜਾਂਗੇ।
ਆਹੋ ਚੱਲ, ਤੇ ਫਿਰ ਡਿਨਰ ਵੀ ਕਰਵਾਂਗੇ ਤੇ ਰੋਟੀ ਰੋਟੀ ਫਿਰ ਸਬਜ਼ੀ ਰਹਿਣ ਦਾ,
ਚੱਲ ਮੈਨੂੰ ਦਈ ਲਿਸਟ ਹੁਣ। ਰਹਿਣ ਦੇ, ਸਬਜ਼ੀ ਉੱਥੋਂ ਖਾਵਾਂਗੇ ਹੁਣ।
ਚਲ ਉੱਥੋਂ ਖਾਵਾਂਗੇ। ਚਲ ਮੈਂ ਪਾਣੀ ਦਿੰਨੀ, ਤੁਸੀਂ ਬਹੋ ਜਾ ਕੇ। ਚਲ ਵਿਚਾਰੀ ਘੜੀ ਘੁੰਮ ਆਏਗੀ ਨਾ, ਮਨ ਹੋਰ ਤਰ੍ਹਾਂ ਹੋ ਜਾਏਗਾ ਉਹਦਾ। ਵੈਸੇ ਕਿਹਦਾ ਫੋਨ ਆ ਗਿਆ? ਮੰਮੀ ਦਾ ਫੋਨ ਆਉਣ ਡਿਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ, ਤੁਸੀਂ ਸੁਣਾਓ? ਹਾਂਜੀ ਹਾਂਜੀ। ਹਾਂ ਨਵ, ਹਾਂ ਮੰਮੀ ਉਹ ਹਾਂ ਉਹ ਨਾ ਗੱਲ ਹੀ ਕੋਈ ਇਹੋ ਜਿਹੀ ਹੋ ਗਈ, ਉਹਨੂੰ ਲਿਆਉਣਾ ਪੈ ਗਿਆ ਸੀ। ਆਹੋ ਨਹੀਂ ਫਿਰ ਤੁਹਾਨੂੰ ਪਤਾ ਏਦਾਂ ਕਿੱਥੇ ਲਿਆਉਣਾ ਸੀ। ਹਾਂ ਹਾਂ ਨਹੀਂ ਉਹ ਨਾ ਉਹਦੇ ਸਹੁਰਿਆਂ ਵਾਲੇ ਕਹਿੰਦੇ ਨਹੀਂ ਸੀ ਵੀ ਅਸੀਂ ਏਦਾਂ ਵਾ, ਬੜੇ ਤਗੜੇ ਆ ਉਹ ਆ, ਤੇ ਉਹ ਉਹਨਾਂ ਸਿਰ ਕਰਜ਼ਾ ਬੜਾ ਚੜਿਆ ਸੀ। ਆਹੋ ਉਹਨਾਂ ਦਾ ਤੇ ਸਾਰਾ ਕੁਛ ਹੀ ਵਿਕਣ ਤੇ ਆ ਗਿਆ ਸੀ। ਹਾਂ ਤੇ ਪਰ ਹੁਣ ਅਸੀਂ ਆਪਣੀ ਕੁੜੀ ਥੋੜੀ ਰੋਲਣੀ ਉੱਥੇ। ਨਹੀਂ ਮੰਮੀ ਇਹ ਗੱਲ ਤੇ ਤੁਹਾਡੀ ਠੀਕ ਆ, ਉਹ ਇਹ ਵੀ ਹੁਣ ਉਹਦੇ ਮਾਂ ਪਿਓ ਹੋਣੀ ਤੇ ਮੈਂ ਹੀ ਉਹਨਾਂ ਵਾਸਤੇ ਸਾਰਾ ਕੁਛ ਆ, ਭਰਾ ਭਾਬੀ ਉਹਦੇ। ਨਹੀਂ ਨਹੀਂ ਉਹ ਤੇ ਤੁਹਾਨੂੰ ਪਤਾ ਉਤਾਰ ਚੜਾ ਚੜੇ ਰਹਿੰਦੇ ਆ, ਪਰ ਇਹ ਆ ਵੀ ਇਹੋ ਜਿਹੀ ਗੱਲ, ਇੰਨਾ ਵੱਡਾ ਧੋਖਾ ਉਹਦੇ ਨਾਲ ਹੋਇਆ ਵਾ, ਥੋੜਾ ਟਾਈਮ ਤੇ ਲੱਗਣਾ ਹੀ ਆ। ਆਹੋ ਮੰਮੀ ਇਹ ਤੇ ਆ, ਜੇ ਅਸੀਂ ਅੱਜ ਨਾ ਉਹਦੇ ਨਾਲ ਖਲੋਵਾਂਗੇ ਫਿਰ ਤੇ ਉਹ ਇਕੱਲੀ ਪੈ ਜੇ ਵਿਚਾਰੀ। ਹਾਂ ਨਹੀਂ ਸਾਨੂੰ ਹੀ ਖਲੋਣਾ ਪੈਣਾ ਨਾਲ ਉਹਦੇ। ਬਾਕੀ ਚਲੋ ਜੋ ਮਹਾਰਾਜ ਨੂੰ ਮਨਜ਼ੂਰ ਉਹੀ ਹੋਣਾ ਵਾ। ਹਾਂਜੀ ਹਾਂਜੀ ਨਹੀਂ ਅਸੀਂ ਤੇ ਉਹਦਾ ਧਿਆਨ ਰੱਖਣੇ ਆ। ਆ ਜਿਓ ਕਿਸੇ ਦਿਨ ਤੁਸੀਂ ਵੀ ਉਹਨੂੰ ਮਿਲ ਜਿਓ ਨਾਲੇ ਆਣ ਕੇ ਨਵ ਨੂੰ। ਹਾਂਜੀ ਹਾਂਜੀ ਚਲੋ ਠੀਕ ਆ, ਓਕੇ।
ਵੇਲਾ ਹੌਲੀ ਹੌਲੀ ਨਾ ਸਾਰਿਆਂ ਨੂੰ ਪਤਾ ਲੱਗੀ ਜਾਣ ਡਿਆ ਵਾ। ਚੱਲ ਕੋਈ ਨੀ, ਸਾਨੂੰ ਕਾਹਦਾ ਡਰ ਆ, ਸਾਡੀ ਕੁੜੀ ਦੀ ਥੋੜੀ ਕੋਈ ਗਲਤੀ ਸੀ। ਜਿਨ੍ਹਾਂ ਦੀ ਗਲਤੀ ਉਹ ਡਰਨ, ਅਸੀਂ ਕਾਹਤੋਂ ਡਰੀਏ? ਅਸੀਂ ਤੇ ਸਹੀ ਆ ਨਾ ਆਪਣੀ ਜਗ੍ਹਾ। ਅਸੀਂ ਕਿਹੜਾ ਮਾੜਾ ਕੀਤਾ, ਉਹਦੇ ਭਲੇ ਵਾਸਤੇ ਹੀ ਕੀਤਾ ਜੋ ਕੀਤਾ ਵਾ। ਕੋਈ ਗੱਲ ਨੀ, ਕਿਸੇ ਨੇ ਚੰਗਾ ਵੀ ਕਹਿਣਾ, ਕਿਸੇ ਨੇ ਮਾੜਾ ਵੀ ਕਹਿਣਾ ਸਾਨੂੰ। ਦੁਨੀਆ ਦੇ ਕਿਹੜਾ ਮੂੰਹ ਫੜੇ ਜਾਂਦੇ ਆ।
ਤੂੰ ਇੱਥੇ ਬੈਠੀ, ਕਿਹਦਾ ਫੋਨ ਆਉਣ ਡਿਆ?
ਉਹ ਮੰਮੀ ਦਾ ਫੋਨ ਆਉਣ ਡਿਆ ਸੀ।
ਠੀਕ ਠਾਕ ਆ?
ਹਾਂ ਠੀਕ ਠਾਕ। ਉਹ ਕਿੰਨੇ ਦਿਨ ਬਾਅਦ ਤੇ ਵਿਚਾਰੇ ਨੇ ਫੋਨ ਕੀਤਾ ਸੀ, ਹਾਲ ਚਾਲ ਪੁੱਛਣ ਡੇ ਸੀ।
ਠੀਕ ਹੈ, ਚੱਲ ਵਧੀਆ ਆ ਕੇ ਪੁੱਛਣਾ ਚਾਹੀਦਾ।
ਆਹੋ।
ਤੇ ਉਹ ਫਿਰ ਸੌਦਾ ਲਿਖਾਈ ਮੈਨੂੰ ਜਿਹੜਾ ਜਿਹੜਾ ਹੈਗਾ, ਫਿਰ ਮੈਂ ਲੈ ਆਵਾਂ ਜਾ ਕੇ।
ਸੌਦਾ ਉਹ ਤੁਸੀਂ ਲਿਖੋ, ਸਰਫ ਦੇ ਪੈਕਟ ਲਿਖ ਲਓ।
ਇੱਕ ਵਾਰੀ ਦਿਖਾ ਦੇ ਜੋ ਉਹ ਮੰਗਾਉਣਾ ਹੈ।
ਕਿੰਨੇ ਲਿਆਉਣੇ ਫਿਰ ਉਹ ਤੁਸੀਂ ਵੇਖ ਲਓ।
ਕੋਈ ਨਹੀਂ, ਲੈ ਆਊਂ ਤਾਂ ਦਿਖਾ ਦੇ।
ਤੇ ਕੋਲਗੇਟ।
ਠੀਕ ਹੈ।
ਤੇ ਉਹ ਲਿਆਇਓ ਪੱਤੀ, ਖੁੱਲੀ ਪੱਤੀ ਲਿਆਇਓ।
ਠੀਕ ਹੈ।
ਤੇ ਚਾਹ ਮਸਾਲਾ।
ਠੀਕ ਹੈ।
ਹੋਰ ਕੀ, ਉਹ ਰਾਜਮਾ ਲਿਖ ਲਓ, ਕਿਲੋ ਰਾਜਮਾ।
ਠੀਕ ਹੈ।
ਕਿਲੋ ਹੀ ਮਾਵਾਂ ਦੀ ਦਾਲ।
ਠੀਕ ਹੈ।
ਤੇ ਨਮਕ ਦੇ ਦੋ ਪੈਕਟ ਲਿਆਇਓ, ਟਾਟਾ ਨਮਕ ਲਿਆਇਓ।
ਠੀਕ ਹੈ।
ਤੇ ਹੋਰ ਕੀ ਸੀ, ਉਜਾਲਾ।
ਠੀਕ ਹੈ। ਖੰਡ ਲਿਖਾਂ? ਖੰਡ ਕਿੰਨੀ ਲਿਆਉਣੀ?
ਨਹੀਂ, ਖੰਡ ਤੇ ਹੈਗੀ ਆ ਅਜੇ, ਉਹ ਕਿੰਨੀ ਪਿਛਲੀ ਵਾਰੀ ਤੁਸੀਂ ਕਿੰਨੀ ਖੰਡ ਲੈਣ ਦਿੱਤੀ ਤੇ ਉਹ ਅਜੇ ਡੱਬੇ 'ਚ ਪਾਈ ਹੈ ਮੈਂ ਹੁਣ।
ਚੱਲ ਠੀਕ ਹੈ, ਹੋਰ ਦੱਸ।
ਤੇ ਉਹ ਜੀਰਾ ਲਿਖ ਲਓ।
ਠੀਕ ਹੈ।
ਚੱਲ ਇੰਨਾ ਕੁ ਤੇ ਹੋ ਗਿਆ ਵਾ। ਹੁਣ ਇਹ
ਚੱਲ ਕੋਈ ਨਹੀਂ, ਜੇ ਚੇਤਾ ਆਊ ਤੇ ਮੈਨੂੰ ਫੋਨ ਕਰਦੀ।
ਫੋਨ ਨਹੀਂ ਕਰਨਾ।
ਹਾਂ।
ਮੈਂ ਕਹਿਣ ਡਈ ਆ ਵੀ ਹੁਣ ਅਸੀਂ ਜਾਣਾ ਨੀ ਆ ਬਾਜ਼ਾਰ ਜਾਣਾ, ਮੈਂ ਤੁਹਾਨੂੰ ਕਹਿਣ ਡਈ ਆ ਸ਼ਾਮ ਨੂੰ ਜਾਵਾਂਗੇ ਤੇ ਗੱਡੀ ਤੇ ਹੀ ਆਪਾਂ ਜਾਣਾ ਵਾ।
ਹਾਂ ਹਾਂ।
ਤੇ ਉਦੋਂ ਹੀ ਸੌਦਾ ਲੈ ਆਵਾਂਗੇ ਤੇ ਮੈਂ ਨਾਲ ਹੀ ਹੋਣਾ, ਜੇ ਕੋਈ ਚੀਜ਼ ਚੇਤਾ ਭੁੱਲ ਵੀ ਗਈ ਹੋਊਗੀ ਤੇ ਮੈਂ ਦੱਸ ਦੂੰਗੀ ਲਾਗੂ।
ਚੱਲ ਫਿਰ ਵੇ- ਵੇਲੇ ਨਾਲ ਕੰਮ ਕਰ ਲਿਓ, ਫਿਰ ਚੱਲੀਏ ਫਿਰ ਹੈਂ।
ਬਾਅਦ ਚ ਚੇਤਾ ਆ ਹੀ ਜਾਂਦਾ ਵਾ। ਆਹੋ, ਮੈਂ ਤੇ ਬਸ ਫ੍ਰੀ ਆ ਹੁਣ, ਆਪੇ ਤੁਸੀਂ ਕਹਿਣ ਡੇ ਵੀ ਚੱਲ ਉੱਥੇ ਹੀ ਰੋਟੀ ਖਾ ਲਾਂਗੇ ਤੇ ਸਬਜੀ ਸੁਬਜੀ ਨੀ ਮੈਂ ਬਣਾਈ।
ਚੱਲ ਕੋਈ ਨਹੀਂ, ਮੈਂ ਮੋਟਰ ਵਾਲੇ ਗੇੜਾ ਮਾਰਦਾ, ਫਿਰ ਆਣ ਕੇ ਚੱਲਦੇ ਆਂ।
ਤੇ ਜਲਦੀ ਆ ਜਾਇਓ, ਇਹ ਨਾ ਇਹ ਵੀ ਬੈਠੇ ਰਹੋ ਬਾਅਦ ਚ ਤੁਹਾਨੂੰ ਫੋਨ ਕਰਨਾ ਵਾ।
ਨਹੀਂ ਨਹੀਂ, ਆਜੂ, ਮੈਂ ਜਲਦੀ ਆਜੂ।
ਫੋਨ ਤੇ ਫੋਨ ਕਰਨਾ, ਤੁਸੀਂ ਉਹ ਵੀ ਨਹੀਂ ਚੱਕਣਾ ਫਿਰ। ਚੱਲ ਮਣਾ ਮੈਂ ਵੀ ਵੇਖਾਂ ਫਿਰ ਥੋੜਾ ਜਿਹਾ ਕੰਮ, ਫਿਰ ਜਾਣਾ ਹੀ ਇਹਨਾਂ ਨਾਲ।